ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਰੱਤਾ ਗੁੱਦਾ। ਰੱਤਾ ਗੁੱਦਾ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਅਮਰੀਕ ਸਿੰਘ ਦੇ ਕੋਲੇ ਆਏ ਆ ਦੋਸਤੋ। ਅੱਜ ਤੋਂ ਕੁਝ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਇਸ ਘਰੋਂ।
ਕਾਲੀ ਵੈੜ ਤੇ ਚਿੱਟੀ ਵੈੜ ਇੱਥੇ ਬੰਨਣੀ, ਆਹ ਵੈੜ ਪਰਲੇ ਬੰਨੇ ਲੈ ਜਾਣੀ।
ਪਸ਼ੂ ਆਪਾਂ ਉਦੋਂ ਵੀ ਤੁਹਾਨੂੰ ਦਿਖਾਏ ਸੀਗੇ, ਕਾਫੀ ਵਧੀਆ ਵਹਿੜਾਂ ਦਿਖਾਈਆਂ ਸੀ।
ਆਹ ਚਾਹੇ ਇੱਥੇ ਬੰਨ ਦੇਣੀ, ਇੱਥੇ ਬੰਨ ਦੇਣੀ ਬਾਹਰ, ਉਹ ਦੋਵੇਂ ਵੈੜਾਂ ਬਾਹਰ ਦੀਆਂ ਚੰਗੀਆਂ।
ਇੱਕ ਬਿਲਕੁਲ ਗਾਵਾਂ ਦਾ ਜਿਹੜਾ ਦੋਸਤੋ ਲਾਰਜ ਫਾਰਮ ਵੀ ਵੀਰ ਉਹਨਾਂ ਦਾ ਹੈਗਾ।
ਇੱਥੇ ਬਾਹਰ ਹੀ ਚਿੱਟੀ ਤੇ ਕਾਲੀ ਇੱਥੇ ਬੰਨ ਦੇਣੀ ਹੈ। ਆਹੋ, ਉਹ ਇੱਥੇ ਬੰਨੀ ਜਗ੍ਹਾ।
ਬਿਲਕੁਲ ਇੱਕ ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਇੱਕ ਪਸ਼ੂ ਵਪਾਰ ਦਾ ਕੰਮ ਵੀ ਕਾਫੀ ਵੱਡੇ ਪੱਧਰ ਤੇ ਆ। ਤੇ ਵਹਿੜਾਂ ਕੋਈ ਨਾਰਮਲ ਦੇਸੀ ਜਾਂ ਕ੍ਰੋਸ ਬਰੀਡ ਵਾਲੀਆਂ ਨਹੀਂ ਹੁੰਦੀਆਂ ਗੀਆਂ, ਵਹਿੜਾਂ ਵੀ ਕੋਈ ਚੰਗੇ ਸੀਮਨ ਵਾਲੀਆਂ ਹੁੰਦੀਆਂ ਨੇ, ਪਿਓਰਿਟੀ ਵਾਲੀਆਂ ਹੁੰਦੀਆਂ ਨੇ, ਠੀਕ ਆ ਜੀ। ਤੇ ਜਿੱਦਾਂ ਕਿ ਆਪਾਂ ਨਾਰਮਲੀ ਸਾਰੇ ਜਾਣਦੇ ਹਾਂ, ਵੱਖੋ ਵੱਖਰੇ ਸੀਮਨ ਬਾਰੇ ਜਾਣਦੇ ਹਾਂ, ਤੇ ਉਹ ਸੀਮਨ ਦੀਆਂ ਵਹਿੜਾਂ ਤੁਹਾਨੂੰ ਇੱਥੋਂ ਮਿਲਦੀਆਂ ਨੇ, ਠੀਕ ਆ ਜੀ। ਕਿਉਂਕਿ ਹਰ ਇੱਕ ਦਾ ਸ਼ੌਂਕ ਹੁੰਦਾ ਹੈ ਚੰਗੀ ਨਸਲ ਬਰੀਡ ਦੀ ਵਹਿੜ ਖਰੀਦਣ ਦਾ, ਠੀਕ ਆ ਜੀ। ਤੇ ਉਹ ਤੋਂ ਅੱਗੇ ਇਨਸੀਮੀਨੇਸ਼ਨ ਕਰਕੇ ਹੋਰ ਅੱਗੇ ਚੰਗੀ ਬਰੀਡ ਲੈਣ ਦਾ ਹਰ ਇੱਕ ਵੀਰ ਦਾ ਸੁਪਨਾ ਹੁੰਦਾ। ਤੇ ਆਪਾਂ ਉਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਵਹਿੜਾਂ ਚੰਗੀਆਂ ਦਿਖਾਈਆਂ ਸੀ, ਕੋਈ 7-6 ਨਗ ਦਿਖਾਏ ਸੀ, ਤੇ ਅੱਜ ਵੀ ਘੱਟੋ ਘੱਟ ਵੀ ਟੋਟਲ 8 ਨਗ ਨੇ। 6 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਵਿਖਾ ਦਾਂਗੇ ਦੋਸਤੋ, ਤੇ 2 ਗੱਭਣ, ਠੀਕ ਆ।
ਹਾਂ, ਨਗੀਨੇ ਤੇ ਬਣਾ ਦਿਓ ਸੰਧੂ ਸਾਹਿਬ ਸਪੈਸ਼ਲ ਝਾਤੀ।
ਤੇ ਬਾਕੀ ਇੱਕ ਜਰਸੀ ਦੀ ਬਹੁਤ ਟੌਪ ਕਲਾਸ ਦੀ ਦੋਸਤੋ ਜਰਸੀ ਤੁਹਾਨੂੰ ਵਿਖਾਵਾਂਗੇ। ਵੀਰ ਅਮਰੀਕ ਸਿੰਘ ਦੱਸ ਰਿਹਾ ਸੀ ਵੀ ਬਹੁਤ ਵਧੀਆ ਚੰਗੀ ਮਿਲਕਿੰਗ ਤੇ ਹੁਣ ਚੱਲ ਰਹੀ ਹੈ, ਠੀਕ ਆ ਜੀ। ਸੋ ਪੂਰੀ ਡਿਟੇਲ ਆਪਾਂ ਇਸ ਵਹਿੜ ਦੀ ਵੀ ਲੈ ਲਾਂਗੇ। ਸੋ ਕਿਸ ਸੀਮਨ ਦੀ ਆਪ ਆ ਜਾਂ ਕਿਸ ਸੀਮਨ ਤੋਂ ਅੱਗੇ ਜਿਹੜਾ ਬੱਚਾ ਬਿਲਕੁਲ ਆਇਆ ਹੈਗਾ, ਉਹ ਪੂਰੀ ਗੱਲਬਾਤ ਆਪਾਂ ਵੀਰ ਅਮਰੀਕ ਸਿੰਘ ਦੇ ਨਾਲ ਕਰ ਲਾਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰੱਤੇ ਗੁੱਦੇ ਕਰਨੀ ਆ, ਦਦੇਹਰ ਸਾਹਿਬ, ਪਨਗੋਟਾ ਤੇ ਕੋਟਦਾਤਾ, ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ, ਨਾਲ ਲੱਗਦੇ ਪਿੰਡ ਆ। ਤੇ ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਤੋਂ ਤਕਰੀਬਨ ਕੋਈ ਕਿਲੋਮੀਟਰ 1.5 ਕਿਲੋਮੀਟਰ ਹਟਵਾਂ ਬਿਲਕੁਲ ਲਹਿੰਦੇ ਪਾਸੇ ਵੱਲ ਪਿੰਡ ਹੈਗਾ ਕੋਟਦਾਤਾ। ਆਓ ਕਰਦੇ ਹਾਂ ਗੱਲਬਾਤ ਵੀਰ ਅਮਰੀਕ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਅਮਰੀਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਭਾਜੀ।
ਠੀਕ ਠਾਕ ਵੀਰ ਜੀ? ਠੀਕ ਆ। ਅੱਛਾ ਵੀਰ ਅਮਰੀਕ ਸਿੰਘ, ਪਿਛਲੀ ਇੱਕ ਆਪਾਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਵੀ ਆਪਾਂ ਕਾਫੀ ਸੋਹਣੀਆਂ ਤੇ ਸਟੈਂਡਰਡ ਦੀਆਂ ਵਹਿੜਾਂ ਦਿਖਾਈਆਂ ਸੀ, ਚੰਗੇ ਸੀਮਨ ਵਾਲੀਆਂ ਉਦੋਂ ਵੀ ਵਹਿੜਾਂ ਵੀ ਮੌਜੂਦ ਸੀ, ਤੇ ਅੱਜ ਵੀ ਮੈਨੂੰ ਲੱਗਦਾ ਵੀ ਚੰਗੇ ਚੰਗੇ ਸੀਮਨ ਦੀਆਂ ਵਹਿੜਾਂ ਆਪਣੇ ਕੋਲ ਅਵੇਲੇਬਲ ਨੇ।
ਹਾਂਜੀ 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 ਭਾਜੀ।
ਤੇ ਬਾਕੀ ਵੀਰ ਅਮਰੀਕ ਸਿੰਘ, ਇੱਕ ਵਾਰੀ ਫੇਰ ਤੋਂ ਦੱਸ ਦਿਓ, ਆਪਣਾ ਇੱਕ ਲਾਰਜ ਫਾਰਮ ਵੀ ਹੈਗਾ, ਡੇਅਰੀ ਫਾਰਮਿੰਗ ਦਾ ਕੰਮ ਵੀ ਹੈਗਾ, ਨਾਲ ਤੁਹਾਡਾ ਸੇਲ ਪਰਚੇਜ ਦਾ ਕੰਮ ਵੀ ਹੈ, ਤੇ ਕਿੱਦਾਂ ਚੱਲ ਰਿਹਾ, ਦੋਵੇਂ ਮੇਨਟੇਨ ਕਿੱਦਾਂ ਕਰਦੇ ਪਏ ਆ, ਨਾਲ ਡੇਅਰੀ ਫਾਰਮਿੰਗ ਦਾ ਨਾਲ ਵਿਕਰੀ ਵਾਲੇ ਆ?
ਹਾਂਜੀ ਹਾਂਜੀ।
ਕਿਉਂਕਿ ਜੇਕਰ ਬੰਦਾ ਕੋਈ ਵਿਕਰੀ ਵਾਲੇ ਪਸ਼ੂ ਲਿਆ ਰਿਹਾ ਤੇ ਇਹਦੇ ਉੱਤੇ ਜ਼ਿਆਦਾ ਫੋਕਸ ਵੀ ਦੇਣਾ ਪੈਂਦਾ, ਤੇ ਡੇਅਰੀ ਫਾਰਮਿੰਗ ਵਾਲੇ ਪਸ਼ੂਆਂ ਤੇ ਆਪਾਂ ਨੂੰ ਪਤਾ ਵੀ ਬਹੁਤ ਮਹਿੰਗੀ ਮਹਿੰਗੀ ਵਹਿੜ ਆਪਣੇ ਕੋਲ ਅਵੇਲੇਬਲ ਹੁੰਦੀ ਆ, ਤੇ ਸਾਰੀ ਚੀਜ਼ ਮੇਨਟੇਨ ਕਰਨੀ ਪੈਂਦੀ ਹੈ। ਥੋੜ੍ਹਾ ਜਿਹਾ ਉਹ ਵੀ ਆਪਣੇ ਭੈਣ ਭਰਾਵਾਂ ਨਾਲ, ਕਿਸਾਨ ਵੀਰਾਂ ਨਾਲ ਜ਼ਰੂਰ ਦੋ ਗੱਲਾਂ ਸਾਂਝੀਆਂ ਕਰ ਦਈਏ ਜੀ।
ਨਹੀਂ ਸੰਧੂ ਸਾਹਿਬ, ਜਿਹੜਾ ਆਪਣਾ ਫਾਰਮ ਆ, ਪਹਿਲ ਫਾਰਮ ਦੀ ਆ ਪਹਿਲਾਂ, ਸਭ ਤੋਂ ਜ਼ਿਆਦਾ ਉਹਦੇ ਤੇ ਧਿਆਨ ਦੇਈਦਾ।
ਹਾਂਜੀ ਜੀ,
ਤੇ ਮੰਨ ਲਓ ਇਹ ਵੀ ਨਾਲ ਦੇ ਨਾਲ ਆਪਾਂ ਨੂੰ ਸ਼ੌਂਕ ਆ ਵਪਾਰ ਦਾ, ਤਾਂ ਕਰਕੇ ਆਪਾਂ ਇਹ ਕੰਮ ਕਰਦੇ ਆ। ਤੇ ਇਹ ਵੀ ਪ੍ਰੋਪਰ ਪੂਰੇ ਸਹੀ ਢੰਗ ਨਾਲ ਕਰੀਦਾ, ਚੰਗੀ ਬਰੀਡ ਵਾਲਾ ਕੋਸ਼ਿਸ਼ ਕਰੀਦੀ ਆ ਵੀ ਭੈਣ ਭਰਾਵਾਂ ਨੂੰ ਜਾਨਵਰ ਲਿਆ ਕੇ ਦਈਏ।
ਬਿਲਕੁਲ ਜੀ ਬਿਲਕੁਲ, ਸਹੀ ਹੈ ਜੀ, ਸਹੀ ਹੈ।
ਹਾਂਜੀ
ਅੱਛਾ ਵੀਰ ਅਮਰੀਕ, ਅੱਜ ਪਸ਼ੂ ਜਿੱਦਾਂ ਕਿ ਬਿਲਕੁਲ 8 ਆਪਣੇ ਕੋਲ ਵਿਕਾਊ ਆ ਤੇ 6 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ, 2 ਗੱਭਣ, ਠੀਕ ਆ।
ਹਾਂਜੀ ਹਾਂਜੀ।
ਤੇ ਜਿਹੜੀਆਂ ਸੂਈਆਂ ਸਵਾਈਆਂ ਵਹਿੜਾਂ ਨੇ ਸੂਬੇ ਕਿੰਨਵੇਂ ਹੋਣਗੀਆਂ? ਪਹਿਲੇ ਦੂਜੇ ਵਾਲੀਆਂ ਹੀ ਆ ਜ਼ਿਆਦੀਆਂ?
ਇਹ ਦੂਜੇ ਸੂਏ ਵਾਲਾ ਮਾਲ ਹੀ ਆ ਸਾਰਾ। ਇੱਕ ਆਪਣੇ ਕੋਲੇ ਵੈੜ ਪਹਿਲਣਾ, ਉਹ ਗੱਭਣ ਆ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਸੀਮਨ ਦੀ ਵੀ ਅੱਜ ਵੀ ਕੋਈ ਹੈਗੀ ਆ ਸੀਮਨ ਵਾਲੀਆਂ ਕੋਈ ਜ਼ਿਆਦੀਆਂ ਜਿਹੜੀਆਂ ਆਪਾਂ ਨੂੰ ਪਤਾ ਹੋਵੇ ਵੀ ਆਹ ਸੀਮਨ ਦੀਆਂ ਅੱਜ ਆਪਣੇ ਕੋਲ ਅਵੇਲੇਬਲ ਨੇ?
ਤੇ ਚਾਹੇ ਹਾਂਜੀ ਹਾਂਜੀ ਭਾਜੀ, ਇੱਕ ਤਾਂ ਆਪਣੇ ਕੋਲੇ ਜਰਸੀ 50-062 ਦੀ ਆ, ਡੈਨਮਾਰਕ ਦੀ, ਬਹੁਤ ਚੰਗੀ ਕੁਆਲਿਟੀ ਦੀ ਆ, ਸੂਈ ਆ, ਦੁੱਧ ਇਸ ਟਾਈਮ 24-25 ਕਿਲੋ ਰੈਡੀ ਇਹਦੇ ਥੱਲੇ, ਤੇ ਪੱਕੀ ਖੀਰੀ ਆ, ਮੰਨ ਲਓ ਕੋਈ ਦੰਦ ਨਹੀਂ ਸਿੱਟਿਆ ਲਈ, ਕੋਈ 24-25 ਮਹੀਨੇ ਉਮਰ ਆ ਬੱਚੇ ਦੀ, ਤੇ ਬਹੁਤ ਚੰਗੀ, ਮੰਨ ਲਓ ਆਪਾਂ ਮੇਲੇ ਵਾਲੀ ਵੀ ਕਹਿ ਸਕਦੇ ਹਾਂ।
ਜੀ ਜੀ, ਹਾਂਜੀ, ਠੀਕ ਹੈ ਜੀ। ਠੀਕ ਹੈ ਜੀ,
ਤਾਂ ਥੋੜੀ ਜਿਹੀ ਸਵੇਰ ਦੀ ਅੱਜ ਹੀ ਲਿਆਂਦੀ ਆ, ਚਵਾਈ ਲੇਟ ਕਰਕੇ ਲਿਆਂਦੀ ਆ, ਨਹੀਂ ਤਾਂ ਇਸ ਵੇਲੇ ਨੂੰ ਤਾਂ ਬਹੁਤ ਜ਼ਿਆਦਾ ਢੰਗ ਨਾਲ ਤਿਆਰ ਹੁੰਦੀ ਹੈ, ਬਹੁਤ ਸੋਹਣਾ ਤਿਆਰ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਆਪਾਂ ਨਾਲ ਦੀ ਨਾਲ ਗੱਲਾਂ ਕਰਦੇ ਜਾਵਾਂਗੇ ਜੀ ਇਹਨਾਂ ਪਸ਼ੂਆਂ ਦੇ ਬਿਲਕੁਲ ਸੰਬੰਧ ਦੇ ਵਿੱਚ, ਤੇ ਨਾਲ ਦੀ ਨਾਲ ਪਸ਼ੂ ਵੀ ਜ਼ਰੂਰ ਆਪਾਂ ਦਿਖਾਉਂਦੇ ਜਾਈਏ।
ਹਾਂਜੀ।
ਆਜੋ ਵੀਰ ਜੀ, ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ ਕਿ ਆਜੋ ਪਹਿਲਾਂ ਜਰਸੀ ਦੇ ਵਾਲੇ ਪਾਸੇ ਆਪਾਂ ਕਰ ਲੈਂਦੇ ਹਾਂ।
ਜਰਸੀ ਬੋਲੋ
ਅੱਛਾ ਵੀਰ ਅਮਰੀਕ, ਕਿਹੜੇ ਸੀਮਨ ਦੀ ਦੱਸਤੀ ਹੈ ਸ਼ੋਰ ਜਿਹੜੀ ਆਪਣੇ ਕੋਲ ਆ?
50-062 ਦੀ ਭਾਜੀ, ਡੈਨਮਾਰਕ ਦੀ।
50-062, ਠੀਕ ਹੈ।
ਹਾਂਜੀ।
ਇਹਦੀ ਉਮਰ ਵੀ ਤੁਸੀਂ ਦੱਸਤੀ ਹੈ ਵੀ ਹਜੇ ਮੈਨੂੰ ਤਾਂ ਵੀ ਖੀਰੀ ਆ।
ਇਹ ਇੰਨੀ ਕੀ ਆ, ਮੰਨ ਲਓ 24 26 27 ਮਹੀਨੇ ਦਾ ਬੱਚਾ ਦੰਦ ਭੰਨ ਜਾਂਦਾ, ਕੋਈ ਦੰਦ ਨਹੀਂ, ਕੋਈ ਦੰਦ ਹਿਲਦਾ ਵੀ ਨਹੀਂਗਾ, ਬਿਲਕੁਲ ਓਕੇ।
ਠੀਕ ਹੈ ਜੀ। ਤੇ ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਕੋਈ 14-15 ਦਿਨ ਹੋ ਗਏ ਅੱਜ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਸੂਈ ਨੂੰ 14-15 ਕੁ ਦਿਨ ਦਾ ਸਮਾਂ ਹੋ ਗਿਆ। ਸੋ ਮਿਲਕ ਰਿਕਾਰਡ ਵੀ ਇਹਦਾ ਪੁੱਛ ਲਾਂਗੇ ਆਪਾਂ। ਤੇ ਵੈੜ ਤੁਸੀਂ ਦੇਖ ਰਹੇ ਹੋ ਬਿਲਕੁਲ ਜਰਸੀ ਬਰੀਡ ਦੇ ਵਿੱਚ ਆ, ਠੀਕ ਆ ਜੀ। ਸੋ ਨਾਰਮਲੀ ਪੰਜਾਬ ਦੀ ਜਰਸੀ ਇਹਨੂੰ ਮੰਨ ਕੇ ਤੁਸੀਂ ਸੌਦਾ ਕਰ ਸਕਦੇ, ਕਿਉਂਕਿ ਸੀਮਨ ਵੀਰ ਨੇ ਦੱਸਤਾ ਤੁਹਾਨੂੰ। ਹਾਂਜੀ ਮੋੜ ਲਿਆਓ, ਹਾਂਜੀ ਮੋੜ ਲਓ, ਠੀਕ ਹੈ। ਤੇ ਸਹੀ ਹੈ, ਸਹੀ ਹੈ, ਤੋਰ ਲਓ,
ਸਾਈਡ ਤੇ ਹੋ ਜਾ ਬਾਪੂ,
ਠੀਕ ਹੈ। ਥੋੜਾ ਥਾਮ ਕੇ ਤੋਰ ਲਿਓ ਥੋੜਾ ਜਿਹਾ।
ਬੱਚਾ ਖੁੱਲਾ ਫਿਰਦਾ ਆ ਫਾਰਮ 'ਚ, ਤਾਂ ਕਰਕੇ ਕਾਹਲਾ ਪੈਂਦਾ।
ਐਨੀਮਲ ਕਈ ਵਾਰ ਖੁੱਲੇ ਹੁੰਦੇ ਆ ਪਸ਼ੂ ਥੋੜੇ ਜਿਹੇ।
ਰੱਸੇ ਦਾ ਮੰਨਦੀ ਆ ਸੰਧੂ ਸਾਹਿਬ, ਇਹ ਫਾਰਮ 'ਚੋਂ ਆਈ ਕਰਕੇ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਅੱਛਾ ਵੀਰ ਅਮਰੀਕ, ਹੁਣ ਦੁੱਧ ਦੇ ਥੱਲੇ ਕਿੰਨਾ ਮੌਜੂਦ ਆ ਹੁਣ?
ਉੱਥੇ ਬੰਦੇ ਦੁੱਧ ਦੇ ਥੱਲੇ ਸੰਧੂ ਸਾਹਿਬ ਕੋਈ 24-25 ਲੀਟਰ ਰੈਡੀ ਆ, ਜਿਹੜਾ ਭਾਵੇਂ 2 ਟਾਈਮ 3 ਟਾਈਮ 4 ਟਾਈਮ ਕੋਈ ਚਵਾਈ ਕਰ ਲੇ, ਆਪਦੀ ਤਸੱਲੀ ਕਰਕੇ ਖੜੇ ਜੀ, ਆਪਾਂ ਆਪਣੇ ਘਰ ਦੇ ਜ਼ਿੰਮੇਵਾਰ ਆ, ਕਿਉਂਕਿ ਮੁੜ ਕੇ ਜਾ ਕੇ ਡੰਗਰ ਜੀ ਨਾ ਲਾਵੇ ਜਾਂ ਕੋਈ ਵਾਧਾ ਘਾਟਾ ਹੋ ਸਕਦਾ, ਫਿਰ ਉਹਦੇ ਵਿੱਚ ਲਾਮੇਦਾਰ ਆ।
ਠੀਕ ਹੈ ਜੀ। ਹੂੰ
ਇੱਥੇ ਆਪਣੇ ਘਰੇ ਰਹਿਣ ਸਹਿਣ ਦਾ ਪ੍ਰੋਗਰਾਮ ਸਾਰਾ ਪ੍ਰਬੰਧ ਹੋਊਗਾ, ਭਾਵੇਂ ਕੋਈ 2 ਦਿਨ ਵੀ ਭੈਣ ਭਰਾ ਆਣ ਕੇ ਰਹਿ ਕੇ ਵੀ ਆਪਣੇ ਕੋਲੇ ਚੋ ਸਕਦਾ ਵਾ, ਬਿਲਕੁਲ ਉਹਨੂੰ ਰੋਟੀ ਪਾਣੀ ਸਭ ਕੁਛ ਆਪਾਂ ਦਿਆਂਗੇ।
ਹੂੰ ਜੀ ਬਿਲਕੁਲ। ਅੱਛਾ, ਬੱਚਿਆਂ ਦੇ ਮਗਰ ਕੀ ਸੀ?
ਬੱਚਾ ਭਾਜੀ ਇਹਦੇ ਥੱਲੇ ਵੱਛੀ ਸੀ, ਉਹ ਦਿੱਤੀ ਨਹੀਂ ਫਾਰਮ ਵਾਲੇ ਨੇ।
ਅੱਛਾ ਜੀ, ਅੱਗੋਂ ਆਪਾਂ ਨੂੰ ਉਹ ਮਿਲੀ ਨਹੀਂ ਹੈ।
ਹਾਂਜੀ। ਨਹੀਂ, ਉਹ ਨਹੀਂ ਦਿੱਤੀ, ਉਹ ਵਰਲਡ ਵਾਈਡ ਦੇ ਸੀਮਨ ਦੀ ਉਹਨੇ ਦਿੱਤੀ ਨਹੀਂ। ਹਾਂਜੀ।
ਲਓ ਜੀ। ਤੇ ਅੱਛਾ ਵੀਰ ਅਮਰੀਕ, ਕੀ ਮੁੱਲ ਰਹੂਗਾ ਇਹਦਾ?
ਮੁੱਲ ਭਾਜੀ ਆਪਾਂ ਫੋਨ ਤੇ ਕਰਾਂਗੇ ਨਾ ਸਾਰੇ ਐਨੀਮਲਾਂ ਦੇ, ਕਿਉਂਕਿ ਕਈ ਵਾਰ ਕੋਈ ਵਪਾਰੀ ਭਰਾ ਵੀ ਲੈ ਜਾਂਦਾ, ਤੁਹਾਨੂੰ ਪਹਿਲਾਂ ਵੀ ਦੱਸਿਆ, ਫਿਰ ਮੁੱਲ ਜਦੋਂ ਨੰਗਾ ਹੋ ਜਾਵੇ ਔਖਾ ਹੋ ਜਾਂਦਾ।
ਠੀਕ ਹੈ, ਸਾਰੇ ਪਸ਼ੂਆਂ ਦਾ। ਹਾਂ ਹਾਂ, ਸਹੀ ਹੈ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਜਿੰਨੇ ਪਸ਼ੂ ਹੋਣਗੇ ਸਾਰਿਆਂ ਦਾ ਮੁੱਲ ਫੋਨ ਤੇ ਹੋ ਜਾਊਗਾ।
ਹਰ ਇੱਕ ਸ਼ੈ ਦਾ ਪੜਦਾ ਜ਼ਰੂਰੀ ਹੈ।
ਨੰਬਰ ਆਪਾਂ ਵੀਰ ਅਮਰੀਕ ਦੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਜੇ, ਹਰ ਇੱਕ ਪਸ਼ੂ ਦਾ ਰੇਟ ਪੁੱਛ ਸਕਦੇ, ਠੀਕ ਹੈ। ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਇਸ ਤੋਂ ਬਾਅਦ ਆਪਾਂ ਕਿਹੜਾ ਐਨੀਮਲ ਦਿਖਾ ਰਹੇ ਹਾਂ ਜੀ?
ਉਹ ਲਿਆ ਗੱਬਣ ਗਾਂ।
ਠੀਕ ਹੈ। ਸੋ ਬਾਕੀ ਵੱਛੀ ਦੋਸਤੋ ਚੰਗੀ ਆ, ਜਰਸੀ ਵੱਛੀ ਆ, ਬਿਲਕੁਲ ਖੀਰੀ ਵੱਛੀ ਆ, ਠੀਕ ਆ। ਏਜ ਵੀ ਹਜੇ ਬਿਲਕੁਲ ਥੋੜੀ ਆ, ਉਸ ਅਕੋਰਡਿੰਗ ਆਪਾਂ ਦੇਖੀਏ ਤੇ ਚੰਗੀ ਹਾਈਐਸਟ ਮਿਲਕਿੰਗ ਦੀ ਗੱਲ ਕਰ ਲਈਏ ਤੇ 24-25 ਲੀਟਰ ਵੀਰ ਦੱਸ ਰਿਹਾ ਵੀ ਇਹਦੇ ਥੱਲੇ ਹੁਣ ਜਿਹੜਾ ਦੁੱਧ ਮੌਜੂਦ ਆ, ਠੀਕ ਆ। ਸੋ ਬਾਕੀ ਆਰਡਰ ਕੁਆਲਿਟੀ ਕਾਫੀ ਸੋਹਣੀ ਆ ਤੇ ਕੋਈ ਚਾਹਵਾਨ ਵੀਰ ਅੱਗੇ ਸ਼ੌਂਕੀਆ ਤੌਰ ਤੇ ਬਿਲਕੁਲ ਬਰੀਡ ਪਰਪਸ ਉੱਪਰ ਤੁਸੀਂ ਵਰਕ ਕਰਨਾ ਚਾਹੁੰਦੇ ਹੋ ਤੇ ਜ਼ਰੂਰ ਤੁਸੀਂ ਇਸ ਵੱਛੀ ਨੂੰ ਹੱਥ ਪਾ ਸਕਦੇ ਜੀ, ਠੀਕ ਆ।
ਇਹ ਵੱਛੀ ਸੰਧੂ ਸਾਹਿਬ ਸਟ੍ਰਾਈਕਲ ਦੀ IBS ਦੇ ਸੀਮਨ ਦੀ, ਤੇ ਅੱਗੇ ਇਹਨੂੰ ਮਾਲਕਾਂ ਦੇ ਦੱਸਣ ਅਨੁਸਾਰ ਬਰੂਟ ਲੱਗਾ ਆ।
ਠੀਕ ਹੈ ਜੀ।
15 ਦਿਨ ਦੀ ਕੱਚੀ ਆ, ਦੂਜਾ ਸੂਆ ਸੂਣਾ।
ਬਰੂਟ ਅੱਗੇ ਬਰੂਟ ਦਾ।
ਹਾਂ, ਬਰੂਟ ਤੋਂ ਗੱਭਣ ਆ।
ਅੱਛਾ ਜੀ।
ਪਹਿਲੇ ਸੂਏ ਦਾ ਕੋਈ 33-34 ਲੀਟਰ ਦੁੱਧ ਦਿੱਤਾ ਆ।
ਲਓ ਜੀ, ਫਸਟ ਟਾਈਮਰ ਦਾ 33-34 ਲੀਟਰ ਮਿਲਕ ਕਪੈਸਿਟੀ ਦੋਸਤੋ ਇਸ ਵੈੜ ਦੀ ਰਹੀ ਆ।
ਬਾਕੀ ਵੇਖੋ ਹੁਣ ਭਰਿਆ ਭਾਂਡਾ ਕੀ ਕਰਦੀ।
ਸੈਕਿੰਡ ਟਾਈਮਰ ਹੁਣ ਜਿਹੜੀ ਦੋਸਤੋ ਇਹ ਸੂਣ ਜਾ ਰਹੀ ਆ। ਹਾਂਜੀ, ਮੋੜ ਦਿਓ। ਸੈਕਿੰਡ ਟਾਈਮਰ ਹੁਣ ਸੂਣ ਜਾ ਰਹੀ ਆ। ਬਰੂਟ ਸੀਮਨ ਤੋਂ ਜਿਹੜੀ ਦੋਸਤੋ ਅੱਗੇ ਨੈਕਸਟ ਇਹ ਗੱਭਣ ਆ। ਹਾਈਟ ਕੱਦ ਉੱਚਾ, ਫੁੱਲ ਵੱਡੀ ਹਾਈਟ ਕੱਦ ਦੀ ਆ, ਲੈਂਥ ਕਾਫੀ ਸੋਹਣੀ ਆ। ਸੋ ਆਰਡਰ ਕੁਆਲਿਟੀ ਕਾਫੀ ਵਧੀਆ, ਠੀਕ ਆ। ਹਜੇ 15 ਦਿਨ ਸਮਾਂ ਪੈਂਡਿੰਗ ਆ, ਠੀਕ ਆ। ਆਹ ਦੇਖੋ।
ਇਹ ਵੈੜ ਚੌਗੀ ਕਿ ਛੇਵੀਂ?
ਅੱਛਾ ਵੀਰ ਅਮਰੀਕ, ਇਹ ਆਪ ਦੱਸਿਆ ਵੀ ਤੁਸੀਂ ਇਹ ਸਟ੍ਰਾਈਕਲ ਦੀ ਆਪ, ਠੀਕ।
ਹਾਂਜੀ, ਬਰੂਟ ਤੋਂ ਗੱਭਣਾ ਸਰ।
ਅੱਗੇ ਬਰੂਟ ਤੋਂ ਗੱਭਣ, 15 ਕੁ ਦਿਨ ਦਾ ਸਮਾਂ ਲੈਂਦੀ ਹੈ ਜੇ।
ਇਹਦੇ 15 ਦਿਨ ਰਹਿੰਦੇ ਸਰ।
ਠੀਕ ਆ, 15 ਕੁ ਦਿਨ ਰਹਿੰਦੇ ਆ।
ਹਾਂਜੀ, 15 ਦਿਨ ਮਾਲਕਾਂ ਦੇ ਦੱਸਣ ਅਨੁਸਾਰ ਆ।
ਅੱਛਾ ਜੀ,
ਵੇਖੋ ਵੱਧ ਲੈ ਜੇ ਜਾਂ ਘੱਟ ਲੈ ਜੇ, ਇਹਦਾ ਪਰਮੇਸ਼ਰ ਨੂੰ ਪਤਾ।
ਬਿਲਕੁਲ। ਸੋ ਪਿਛਲੇ ਸੂਬੇ ਫਸਟ ਟਾਈਮਰ ਦਾ ਦੁੱਧ ਵੀ ਤੁਸੀਂ ਦੱਸਿਆ ਕੋਈ
ਹਾਂਜੀ, 32-33 ਲੀਟਰ ਪਲੂਨ ਨੇ ਚਵਾਇਆ ਹੈ।
30 ਪਲੱਸ, ਠੀਕ ਆ।
ਹਾਂ, 30 ਪਲੱਸ ਚੱਲੀ ਹੈ।
ਠੀਕ ਹੈ ਜੀ। ਇਸ ਵਾਰ ਵੀ ਚਲੋ ਚੰਗੀ ਉਮੀਦ ਆ ਪਸ਼ੂ ਤੋਂ।
ਚੰਗੀ ਆਸ ਆ ਵੀ ਚੰਗੀ ਕਰਨਾ ਚਾਹੀਦਾ ਇਹਨੂੰ।
ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਬਾਕੀ ਰੇਟ ਤੁਸੀਂ ਕਨਫਰਮ ਕਰ ਸਕਦੇ ਜੇ ਫੋਨ ਕਰਕੇ, ਠੀਕ ਆ। ਸੋ ਵੱਡੀ ਵੈੜ ਆ, ਹਾਈਟ ਕੱਦ ਫੁੱਲ ਸਟੈਂਡਰਡ ਸਾਈਜ਼ ਆ, ਠੀਕ ਆ।
2 ਨੰਬਰ ਤੇ ਆ ਚਿੱਟੀ ਆ।
ਵੱਡੇ ਆਰਡਰ ਸਾਈਜ਼ ਦੇ ਵਿੱਚ ਆਰਡਰ ਸਾਈਜ਼ ਕਾਫੀ ਸੋਹਣਾ ਬਣਾਊਗੀ। ਹਜੇ 10 ਤੋਂ 15 ਦਿਨ ਦਾ ਸਮਾਂ ਪੈਂਡਿੰਗ ਆ, ਠੀਕ ਆ ਜੀ। ਸੋ ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਤੇ ਅੱਗੇ ਜਿਹੜੀ ਵੀਰ ਜੀ ਨੈਕਸਟ ਆਪਾਂ ਬਿਲਕੁਲ ਤੀਜੇ ਨੰਬਰ ਤੇ ਵੈੜ ਦਿਖਾਉਣ ਜਾ ਰਹੇ ਆ।
ਇਹ ਸੰਧੂ ਸਾਹਿਬ ਪਹਿਲਾ ਸੂਆ ਸੂਣੀ ਆ, ਚੰਗੇ ਫਾਰਮਰ ਚੋਂ ਲਈ ਆ, 6 ਦੰਦ ਦਾ ਮੂੰਹ, ਤੇ ਇਹ ਹੈਗੀ ਆ ਟਰਾਏ ਦੀ PDFA ਦੇ ਸੀਮਨ ਦੀ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ,
ਅੱਗੇ ਵਰਲਡ ਵਾਈਡ ਤੋਂ ਗੱਭਣਾ, ਉਹ ਮੈਂ ਮਾਲਕਾਂ ਤੋਂ ਫੇਰ ਕਨਫਰਮ ਕਰ ਦੂੰ, ਮੈਨੂੰ ਯਾਦ ਭੁੱਲ ਗਿਆ ਵੀ ਕਿਹੜਾ ਸੀਮਨ ਲਾਇਆ।
ਠੀਕ ਹੈ ਜੀ,
ਹਾਂ, ਬਾਕੀ ਫਾਰਮ ਦੇ ਵਿੱਚ ਫਿਰਦੀ ਦੀਆਂ ਆਪਣੇ ਕੋਲੇ ਸਾਰੀਆਂ ਵੀਡੀਓ ਇਹਦੀਆਂ, ਇਹ ਨਹੀਂ ਵੀ ਘਰੋਂ ਲਿਆ ਕੇ ਕਹਿ ਦਾਂਗੇ ਵੀ ਇਹ ਫਾਰਮ ਦੀ ਆ।
ਠੀਕ ਹੈ ਜੀ। ਸੋ ਬਿਲਕੁਲ। ਸੋ ਦੋਸਤੋ PDFA ਦੀ ਇਹ ਆਪ ਆ, ਠੀਕ ਹੈ ਜੀ। ਵਰਲਡ ਵਾਈਡ ਦਾ ਇਹਨੂੰ ਸੀਮਨ ਲੱਗਾ, ਠੀਕ ਹੈ। PDFA try ਦੀ ਇਹ ਆਪ ਆ ਵੱਛੀ, ਠੀਕ ਆ। ਸੋ ਪਹਿਲਣ ਵੱਛੀ ਆ, ਪਲੂਣ ਵੱਛੀ ਨੇ ਸੂਆ, ਫਸਟ ਟਾਈਮਰ ਆ।
ਇਹਨੂੰ ਮਾੜਾ ਜਿਹਾ ਜੇਰੇ ਨਾਲ ਡੱਕ ਕੇ ਗਾਂ ਵਿਖਾ ਦਿਆ ਕਰ।
ਬਿਲਕੁਲ ਅੰਗ ਪੈਰ ਤੁਸੀਂ ਵੇਖ ਸਕਦੇ ਜੇ, ਬਿਲਕੁਲ ਬੋਨ ਵੇਖ ਸਕਦੇ ਜੇ, ਠੀਕ ਆ ਜੀ। ਬਿਲਕੁਲ ਸਟੇਟ ਬੋਨ।
ਤੇ ਲੈਗ ਵੇਖ ਸਕਦੇ ਹੋ, ਬਿਲਕੁਲ ਲੈਗ ਵੀ ਕਾਫੀ ਸੋਹਣੀ ਆ, ਜਿੱਦਾਂ ਕਿ ਬਿਲਕੁਲ ਫਸਟ ਟਾਈਮਰ, ਫਸਟ ਲੈਕਟੇਸ਼ਨ ਦੇ ਵਿੱਚ ਦੋਸਤੋ ਇਹ ਸੂਣ ਜਾ ਰਹੀ ਆ। ਤੇ
ਸੰਧੂ ਸਾਹਿਬ, ਇਹਦੇ 25 ਦਿਨ ਬਾਕੀ ਪਏ ਅੱਜ, ਉੱਤੇ ਲੈ ਜੇ ਜਾਂ ਥੱਲੇ ਲੈ ਜੇ ਉਹ ਮੌਕੇ ਦੀ ਖੇਡ ਆ, ਪਰ ਮਾਲਕਾਂ ਦੇ ਦੱਸਣ ਅਨੁਸਾਰ ਇਹਦੇ 25 ਦਿਨ ਰਹਿ ਗਏ।
ਠੀਕ ਹੈ ਜੀ। ਬਿਲਕੁਲ ਜੀ, ਠੀਕ ਹੈ ਜੀ। ਅੱਛਾ, ਇਹ ਆਪ PDF ਸੀਮਨ ਦੀ ਆ?
PDF ਇਹਦੇ ਟਰਾਈ ਦੀ ਆ, ਵਰਲਡ ਵਾਈਡ ਤੋਂ ਗੱਭਣ।
ਠੀਕ, ਅੱਗੇ ਵਰਲਡ ਵਾਈਡ ਤੋਂ ਗੱਭਣ। ਠੀਕ ਹੈ ਜੀ।
ਹਾਂਜੀ।
ਤੇ ਇਹ ਜਿੱਦਾਂ ਕਿ ਵੀਰ ਹੁਣ ਹੋਊਗੀ ਤਾਂ ਮੈਨੂੰ ਤਾਂ ਖੀਰੀ ਦੋਂਦੀ ਹੋ ਸਕਦੀ ਆ।
ਨਹੀਂ ਨਹੀਂ ਸਰ, ਇਹ 6 ਦੰਦ ਆ।
ਛਿੱਗੀ ਆ ਮੂੰਹ।
ਹਾਂ, ਫਾਰਮਰ, ਹਾਂ ਫਾਰਮਰ ਬਹੁਤ ਵਧੀਆ, ਥੋੜਾ ਵੈੜਾਂ ਘੱਟ ਸਾਂਭਦਾ, ਉੱਚੀਆਂ ਕਰਕੇ ਤੇ ਫੇਰ ਬਣਾਉਂਦਾ।
ਠੀਕ ਆ। ਤੇ ਸੂਣਾ ਇਹਨੇ ਪਹਿਲਾ ਸੂਆ ਹੀ ਆ। ਠੀਕ ਹੈ ਜੀ, ਠੀਕ ਆ।
ਤੇ ਕੁਛ ਮੰਨ ਲਓ ਆਂਦਾ ਵੀ ਪਿਛਲੇ ਸਾਲ ਇਹ ਗਰਮੀ ਚ ਆਉਂਦੀ ਸੀ, ਇਹ ਆਈ ਲੇਟ ਹੁੰਦੀ ਤੇ ਫਿਰ ਮੈਂ ਲੇਟ ਕਰਵਾ ਕੇ ਤੇ ਦੁਬਾਰਾ ਵੀ ਸਿਆਲ 'ਚ ਹੀ ਗੱਭਣ ਕਰਵਾਈ ਵੀ ਜਿਹੜੀ ਸਿਆਲ 'ਚ ਹੀ ਸੂਵੇ।
ਹਾਂਜੀ ਜੀ ਜੀ ਜੀ। ਹਜੇ 25 ਦਿਨ ਪਏ ਆ ਲੈਫਟ ਹੈ ਨਾ?
ਰੁੱਤ ਦੇ 25 ਦਿਨ ਪਏ ਆ। ਬਾਕੀ ਆਪਣੇ ਕੋਲ ਫਾਰਮ ਦੀਆਂ ਵੀਡੀਓ ਵੀ ਹੈਗੀਆਂ, ਇਹ ਨਹੀਂ ਵੀ ਆਪਾਂ ਘਰੋਂ ਲਿਆ ਕੇ ਕਹਿ ਦਾਂਗੇ ਫਾਰਮ ਦੀ ਆ।
ਠੀਕ ਹੈ।
ਜੇ ਫਾਰਮ ਦੀ ਆ ਤੇ ਫਾਰਮ ਦੀ ਦੱਸਾਂਗੇ।
ਹੂੰ ਹੂੰ ਸਹੀ ਹੈ ਜੀ, ਬਿਲਕੁਲ।
ਠੀਕ ਆ, 2 ਨੰਬਰ ਤੇ ਆ ਲੈ।
ਲਓ ਅੱਗੇ ਦੋਸਤੋ ਬਿਲਕੁਲ ਫੋਰਥ ਨੰਬਰ ਤੇ, ਚੌਥੇ ਨੰਬਰ ਤੇ ਤੁਹਾਨੂੰ ਜਿਹੜੀ ਅਗਲੀ ਵੈੜ ਦਿਖਾਉਣੀ ਆ। ਸੇ ਵੀਰ ਅਮਰੀਕਾ ਦਾ ਕੀ ਰਿਕਾਰਡ ਹੈਗਾ, ਕੀ ਡਿਟੇਲ ਹੈ ਇਸ ਵੈੜ ਦੀ ਚੌਥੇ ਨੰਬਰ ਵਾਲੀ ਦੀ?
ਚੌਥੇ ਨੰਬਰ ਵਾਲਾ ਸਰ ਦੂਜਾ ਸੂਆ ਵਾ।
ਹਾਂਜੀ।
ਮਾਲਕਾਂ ਦੇ ਦੱਸਣ ਤਾਰ ਕੋਈ 34-35 ਲੀਟਰ ਦੁੱਧ ਇਹਨੇ ਪਹਿਲਣ ਨੇ ਚਵਾਇਆ ਆ। ਹੁਣ ਇਹ ਦੂਜਾ ਸੂਆ ਅਜੇ ਮੰਨ ਲਓ 8-10 ਦਿਨਾਂ ਦੀ ਸੂਈ ਆ।
ਅੱਛਾ ਜੀ।
ਇਸ ਟਾਈਮ ਬੋਲਾ ਇਹਦੇ ਥੱਲੇ 30 ਤੋਂ ਬਾਹਰ ਆ, 30 ਤੋਂ ਸਰ।
20 ਤੋਂ ਬਾਹਰ, 30 ਤੋਂ ਬਾਹਰ।
ਹਾਂ, 2 ਟਾਈਮ ਚ ਹੋਵੇ, 4 ਟਾਈਮ ਚ ਹੋਵੇ ਅਗਲਾ।
ਸੂਆ ਦੂਜਾ, ਮਗਰ ਬੱਚਾ ਕੀ ਇਹਦੇ?
ਸੂਆ ਦੂਜਾ, ਬੱਚਾ ਇਹਦੇ ਫੀਮੇਲ ਆ।
ਤੋਂ ਸੈਕਿੰਡ ਟਾਈਮਰ ਆ।
40-120 ਦੀ ਵੱਛੀ ਆ ਇਹਦੇ ਮਗਰ।
ਤੇ ਬੌਲੇ ਦੀ ਜੇਕਰ ਆਪਾਂ ਕਪੈਸਿਟੀ ਦੇਖੀਏ ਤੇ ਹਾਈਐਸਟ ਕਪੈਸਿਟੀ ਜਿਹੜੀ ਆ ਦੋਸਤੋ ਬੌਲੇ ਦੀ 30 ਲੀਟਰ ਕ੍ਰਾਸ ਹੈਗੀ ਆ, ਠੀਕ ਆ ਜੀ। 30 ਲੀਟਰ, 30 ਲੀਟਰ ਬੌਲਾ ਜਿਹੜਾ ਦੋਸਤੋ ਇਹਦੇ ਥੱਲੇ ਮੌਜੂਦ ਆ। ਸੋ ਕੋਈ ਵੀਰ ਆਪਦੀ ਆਣ ਕੇ ਨਰਖ ਪਰਖ ਕਰ ਲੇ, ਤਸੱਲੀ ਕਰ ਲੇ, ਠੀਕ ਆ ਜੀ। ਸੋ ਕਾਫੀ ਵਧੀਆ ਐਕਸੀਲੈਂਟ ਜਿਹੜੀਆਂ ਦੋਸਤੋ ਫਾਰਮ ਦੀਆਂ ਵਹਿੜਾਂ ਨੇ, ਠੀਕ ਆ। ਸੋ ਕਾਫੀ ਵੀਰ ਦਾ ਲਿਹਾਜ਼ ਵੀ ਹੈਗਾ, ਕਾਫੀ ਸੰਪਰਕ ਕਨੈਕਟੀਵਿਟੀ ਹੈਗੀ ਆ ਫਾਰਮਰ ਵੀਰਾਂ ਨਾਲ, ਜਿਹੜੇ ਕਾਫੀ ਲਾਰਜ ਫਾਰਮਰ ਨੇ, ਠੀਕ ਆ। ਸੋ ਉਹਨਾਂ ਦੇ ਨਾਲ ਕਨੈਕਟੀਵਿਟੀ ਕਰਕੇ ਜਿਹੜਾ ਦੋਸਤੋ ਪਸ਼ੂ ਜਿਹੜੇ ਆ ਫਾਰਮਾਂ ਦੇ ਵਿੱਚੋਂ ਵੀ ਵੀਰ ਬਿਲਕੁਲ ਲੈਂਦੇ ਹੈਗੇ ਆ, ਠੀਕ ਆ।
ਇਹ 50-061 ਦੀ ਆਪ ਆ,
ਹਾਂਜੀ। ਅੱਛਾ ਵੀਰ, ਇਹ ਆਪ ਸੀਮਨ ਦੀ ਕਿਹੜੇ ਦੀ ਆ?
561 ਦੀ ਆ ਸਰ ਸੈਗ ਦੇ।
500 ਕਾਰਡ ਦੀ,
ਡੈਨਮਾਰਕ ਦੀ ਮਗਰ ਇਹਦੇ ਵੱਛੀ ਆ 40-120 ਦੀ।
40 120 ਡੈਨਮਾਰਕ ਦੀ ਮਗਰ ਵੱਛੀ, ਵੱਛੀ ਇਹਨਾਂ ਦੇ ਮਗਰ।
ਹਾਂਜੀ, ਵੱਛੀ ਵੱਛੀ
ਤੇ
ਆ ਕਾਲੀ ਲਿਆ।
ਠੀਕ ਆ। ਸੋ ਹਾਈਟ ਕੱਦ ਆਲਮੋਸਟ ਜਿੰਨੀਆਂ ਵੈੜਾਂ ਨੇ, ਹਾਈਟ ਕੱਦ ਸਾਰੀਆਂ ਫੁੱਲ ਬਟਾ ਫੁੱਲ ਵੱਡੀਆਂ ਵੈੜਾਂ ਨੇ। ਨਾਰਮਲੀ ਜਿਹੜੀਆਂ ਦੋਸਤੋ ਇੱਕ ਫਾਰਮ ਵਾਲੀਆਂ ਵੈੜਾਂ ਆਪਾਂ ਦੇਖਦੇ ਆ, ਉਸ ਕੈਟਾਗਰੀ ਦੀਆਂ ਵੈੜਾਂ ਨੇ। ਕੋਈ ਸ਼ਾਰਟ ਹੋਈ, ਮੀਡੀਅਮ ਹੋਈ ਤੇ ਉਹ ਵੀ ਆਪਾਂ ਮੈਂਸ਼ਨ ਕਰਾਂਗੇ ਜ਼ਰੂਰ, ਠੀਕ ਆ। ਸੋ ਇਸ ਤੋਂ ਬਾਅਦ ਬਿਲਕੁਲ ਪੰਜਵੇਂ ਨੰਬਰ ਤੇ ਜਿਹੜੀ ਆਪਣੇ ਕੋਲ ਵੀਰ ਇਹ ਵੈੜ ਆ ਗਈ ਹੈ।
ਇਹ ਕੱਲ ਦੀ ਸੂਈ ਆ ਸਰ, ਡੈਨਮਾਰਕ ਦੇ 40-116 ਦੀ ਵੱਛੀ ਆ ਇਹ, ਤੇ ਮਗਰ ਇਹਦੇ ਵੱਛੀ ਹੈਗੀ ਜੇ ਸਟ੍ਰਾਈਕਲ ਦੀ।
ਅੱਛਾ ਜੀ, 2 ਮਿੰਟ ਰੋਕ ਲਓ ਜੀ। ਹਾਂਜੀ, ਠੀਕ ਹੈ ਜੀ। ਇਹ ਆਪ ਡੈਨਮਾਰਕ ਦੀ ਹੈ ਤੇ ਸੂਆ ਦੂਜਾ, ਦੂਜਾ ਸੂਆ, ਕੱਲ ਦੀ ਸੂਈ ਹੈ ਮਗਰ ਬੱਚੀ।
ਕੱਲ ਸੂਈ ਆ ਵੱਛੀ ਮਗਰ, ਆਪ ਡੈਨਮਾਰਕ ਦੀ ਹੈ। ਹਾਂਜੀ, ਦੂਜਾ ਸੂਆ, ਕੱਲ ਦੀ ਸੂਈ ਆ।
ਅੱਛਾ ਜੀ। ਤੇ ਹੁਣ ਬੌਲਾ ਕਿੰਨਾ ਕੁ ਇੱਕ ਦੋ ਡੰਗ?
ਇਹ ਥੱਲੇ ਬੋਲਾ ਸਰ ਕੋਈ ਹੋਊ 18-19 ਲੀਟਰ।
18-19 ਲੀਟਰ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਵੈੜ ਦੀ ਕੱਦ ਕਾਠੀ ਇਸ ਦੀ ਵੀ ਕਾਫੀ ਖੂਬਸੂਰਤ ਆ ਤੇ ਫੁੱਲ ਬੜਾ ਫੁੱਲ ਬਰੀਡ। ਮੈਂ ਇੱਕ ਨਹੀਂ ਦੋ ਵਾਰੀ ਜ਼ਿਕਰ ਕਰ ਦਿੱਤਾ ਦੋਸਤੋ ਵੀ ਜਿਹੜੀ ਵੈੜ ਨੂੰ ਵੀ ਕੋਈ ਵੀਰ ਹੱਥ ਪਾਊਗਾ, ਆਲਮੋਸਟ ਜਿੰਨੀਆਂ ਵੈੜਾਂ ਨੇ ਸਾਰੀਆਂ ਬਰੀਡ ਨੇ, ਠੀਕ ਆ। ਫੁੱਲ ਬੜਾ ਫੁੱਲ ਬਰੀਡ ਨੇ। ਸੋ ਮਗਰ ਵੀ ਵੱਛੀ ਆ, ਫੀਮੇਲ ਕਾਫ ਨੇ, ਕਾਫ ਹੈਗੀ ਆ ਜਿਸ ਸੀਮਨ ਦੀ ਵੀਰ ਨੇ ਦੱਸ ਦਿੱਤੀ ਆ।
ਇਹ ਇੱਥੇ ਬਣਾ ਦੇਣੀ, ਉਹ ਚਿੱਟੀ ਗਾਂ ਵੀ ਇੱਥੇ ਬਣਨੀ, ਹੁਣ ਉਹ ਗਲਤੀ।
ਕਰ ਲਈ
ਆਹ ਦੇਖੋ ਜੀ।
ਇੱਥੇ ਲਿਆ ਕੇ ਬੰਨ੍ਹਦੇ, ਜਦੋਂ ਹੁਣ ਉਹਨੂੰ ਗਿਆ ਕੈਮਰਾ ਉਦੋਂ ਬੰਨੀ ਖਲੋ ਜਾ। ਉਹਨੂੰ ਭਾਜੀ ਨੂੰ ਬਣਾ ਲੈਂਦੇ ਵੀਡੀਓ, ਫਿਰ ਮੁੜ ਕੇ ਬੰਨ੍ਹਦੀ। ਇੱਧਰ ਬੰਨ੍ਹਦੇ ਥੋੜਾ ਜਿਹਾ, ਉੱਥੇ ਸੰਘਣੇ ਜਿਹਾ ਗਾਵਾਂ ਦੀਦੀਆਂ ਨੇ।
ਠੀਕ। ਅੱਛਾ ਵੀਰ ਅਮਰੀਕ, ਇੱਕ ਵਾਰੀ ਫੇਰ ਕਨਫਰਮ ਕਰ ਦਿਓ, ਇਹ ਆਪ ਕਿਸ ਸੀਮਨ ਦੀ ਸੀ?
ਆਪ ਸਾਰੇ ਹੈਗੀ ਆ 40 116 ਦੀ।
ਹਾਂਜੀ, ਡੈਨਮਾਰਕ 40116।
ਹਾਂ, ਡੈਨਮਾਰਕ ਦੀ। ਮਗਰ ਇਹਦੇ ਵੱਛੀ ਆ ABS ਦੇ ਸਟ੍ਰਾਈਕਲ ਦੀ, ਤੇ ਕੱਲ ਦੀ ਸੂਈ ਆ, ਕੋਈ 18 19 ਲੀਟਰ ਮੰਨ ਕੇ ਚਲੋ ਇਹਦੇ ਥੱਲੇ ਬੋਲਾ ਹੈਗਾ ਲਈ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਵੈੜ 35 ਤੋਂ ਪਲੱਸ ਪਾਊਗੀ।
ਠੀਕ ਹੈ ਜੀ। ਤੇ ਇਹ ਦੋਸਤੋ ਬਿਲਕੁਲ ਪੰਜਵੇਂ ਨੰਬਰ ਤੇ ਵੈੜ ਆ, ਠੀਕ ਆ। ਇੱਕ ਰੰਗ ਬਲੈਕ ਆ, ਥੋੜਾ ਜਿਹਾ ਹਵਾਨੇ ਲੇਵੇ ਤੇ ਜਿਹੜਾ ਸਪੋਰਟ ਵਾਈਟ ਦੇ ਵਿੱਚ ਹੈਗਾ, ਠੀਕ ਆ। ਸੋ ਕੰਬੀਨੇਸ਼ਨ ਬਹੁਤ ਵਧੀਆ ਹੈਗਾ, ਕਲਰ ਦਾ ਕੰਬੀਨੇਸ਼ਨ ਕਾਫੀ ਸੋਹਣਾ, ਪੂਰੀ ਬਲੈਕ ਮਗਰ ਵੱਛੀ।
ਵੱਛੀ ਵੀ ਬਲੈਕ ਹੀ ਆ ਮਗਰ ਇਹਦੇ, ਵੱਛੀ ਬਲੈਕ ਹੀ ਆ, ਕੋਈ ਥੋੜਾ ਬੜਾ ਡੱਬ ਭਾਵੇਂ ਥੱਲੇ ਉਹ ਬਲੈਕ ਹੀ
ਠੀਕ ਹੈ ਜੀ, ਠੀਕ ਆ। ਸੋ ਬੱਚੇ ਦੋਸਤੋ ਸਾਰੇ ਪਸ਼ੂਆਂ ਦੇ 6 ਜਿਹੜੀਆਂ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਬਿਲਕੁਲ ਬੱਚੇ ਤੁਹਾਨੂੰ ਦਿਖਾ ਦਾਂਗੇ ਆਪਾਂ ਲਾਸਟ ਦੇ ਵਿੱਚ, ਠੀਕ ਹੈ ਜੀ।
ਇਹੋ ਲੈ।
ਤੇ ਇਸ ਤੋਂ ਬਾਅਦ ਇੱਕ ਛੇਵੇਂ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਹੈ, ਠੀਕ ਆ।
ਗੱਡੀ ਉੱਥੇ ਬੈੱਡ ਟਿਕਾ ਦੇ।
ਤੇ ਇਹਦਾ ਵੀਰ ਜੀ ਕੀ ਰਿਕਾਰਡ ਹੈਗਾ ਇਸ 6 ਨੰਬਰ ਵਾਲੀ ਵੈੜ ਦਾ?
6 ਨੰਬਰ ਵਾਲੀ ਵੀ ਥੱਲੇ ਸਰ ਜੀ 27 28 ਕਿਲੋ ਦੁੱਧ ਰੈਡੀ ਆ, ਮਗਰ ਇਹਦੇ ਵੱਛੀ ਆ, ਕੋਈ 12 13 ਦਿਨਾਂ ਦੀ ਸੂਈ ਆ, ਕੋਈ 10 12 ਦਿਨਾਂ ਦੀ, ਇੱਥੇ 13 ਦੀ।
27 28 ਜੀ, 12 13 ਦਿਨਾਂ ਦੀ। ਦੁੱਧ ਕਿੰਨਾ ਦੱਸਿਆ? 27।
ਦੁੱਧ ਇਹਦੇ 27 28 ਲੀਟਰ ਆ ਰੈਡੀ ਆ, ਭਾਵੇਂ 2 ਟਾਈਮ ਚ 3 ਟਾਈਮ 4 ਟਾਈਮ ਅਗਲਾ ਚਵਾਈ ਕਰਕੇ ਖੜ ਸਕਦਾ।
ਠੀਕ ਹੈ ਜੀ।
ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਦੁੱਧ 30 ਤੋਂ ਪਲੱਸ ਦੇ ਦੂਗੀ।
ਹਾਂ, ਤੋਰ ਲਓ ਜੀ। ਦੂਜਾ ਸੂਆ, ਠੀਕ ਹੈ ਜੀ। ਦੂਜਾ ਸੂਆ ਦੋਸਤੋ, ਸੈਕੰਡ ਟਾਈਮਰ ਆ। 27 28 ਲੀਟਰ ਅੱਜ 12 13 ਦਿਨਾਂ ਦੀ ਦੋਸਤੋ ਸੂਈ ਦੇ ਥੱਲੇ 27 28 ਲੀਟਰ ਦੁੱਧ ਜਿਹੜਾ ਮੌਜੂਦ ਆ, ਠੀਕ ਆ ਜੀ। ਸੋ ਮਗਰ ਵੀ ਫੀਮੇਲ ਕਾਫ ਆ। ਆਲਮੋਸਟ ਜਿੰਨੀਆਂ ਦੋਸਤੋ ਆਪਾਂ ਵਹਿੜਾਂ ਤੁਹਾਨੂੰ ਦਿਖਾਈਆਂ ਨੇ, 6 ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਤੇ ਬਿਲਕੁਲ ਹਰ ਇੱਕ ਵਹਿੜ ਦੇ ਥੱਲੇ ਜਿਹੜਾ ਫੀਮੇਲ ਕਾਫ, ਠੀਕ ਆ।
ਓਵੇ ਸਭ ਉਹ ਚਿੱਟੀ ਗਾਂ ਇੱਥੇ ਲਿਆ ਕੇ ਬੰਨ੍ਹ ਦੇ, ਉਹ ਚਿੱਟੀ ਇੱਥੇ ਲਿਆ ਕੇ ਬਾਹਰ ਬੰਨ੍ਹ ਦੇ ਵੈੜ।
ਅੱਛਾ ਵੀਰ ਅਮਰੀਕ, ਮੰਨ ਲਾ ਵੀ ਆਪਣਾ ਜਿੱਦਾਂ ਕਿ ਬਿਲਕੁਲ ਫਾਰਮ ਤੇ ਚਵਾਈ ਜਿਹੜੀ ਮਤਲਬ ਕਿ ਸਾਰੀ ਮਸ਼ੀਨੀ ਚਵਾਈ ਕਰਦੇ ਆਪਾਂ।
ਮਸ਼ੀਨੀ ਚਵਾਈ, ਪਰ ਮੰਨ ਲਓ ਜੇ ਕਿ ਹੱਥ ਨਾਲ ਵੀ ਚੋਣੀਆਂ ਹੋਣਗੀਆਂ, ਚੋਈਆਂ ਜਾਣਗੀਆਂ, ਇੱਕ ਅੱਧਾ ਦਿਨ ਵੜੀਆਂ ਤੇ ਕਰਨਗੀਆਂ।
ਠੀਕ ਹੈ ਜੀ।
ਹਾਂ, ਬਾਕੀ ਵੀ ਵੈੜਾਂ ਸੀਲ ਠੰਡੀਆਂ, ਪਰ ਆਪਾਂ ਮਸ਼ੀਨ ਨਾਲ ਚੋਣੀ। ਆਪਾਂ ਦੁੱਧ ਵੀ ਅਗਲੇ ਨੂੰ ਮਸ਼ੀਨ ਦੀ ਚਵਾਈ ਤੇ ਕਰਕੇ ਦੇਵਾਂਗੇ, ਕਿਉਂਕਿ ਮੁੜ ਕੇ ਹੱਥ ਨਾਲ ਕਈ ਵਾਰ ਡੰਗਰ ਫਰਕ ਪਾ ਜਾਂਦਾ।
ਇਹਦੇ ਬਿਲਕੁਲ ਜੀ, ਬਿਲਕੁਲ
ਮਸ਼ੀਨ ਨਾਲ ਚਵਾ ਕੇ ਆਪਾਂ ਮੰਨ ਲਓ ਕੰਡੇ ਤੇ ਰੱਖ ਕੇ ਦਿਆਂਗੇ।
ਸਹੀ ਹੈ ਜੀ, ਠੀਕ ਹੈ।
ਹਾਂਜੀ,
ਸੋ ਇਹਦੇ ਮਗਰ ਬੱਚਾ ਜਿਹੜਾ ਸੀ ਫੀਮੇਲ ਕਾਫ ਹਨਾ, ਇਹ ਕਿਸ ਸੀਮਨ ਦੀ ਮਗਰ?
ਫੀਮੇਲ ਕਾਫ ਆ, ਇਹਦੇ ਮਗਰ ਗਿਰ ਦਾ ਬੱਚਾ।
ਗਰਲੈਂਡੋ ਦਾ ਸਾਰਾ ਸੀਮਨ ਲਵਾਇਆ ਮਾਲਕਾਂ ਨੇ, ਗਿਰ ਗਾਈਆਂ ਨਹੀਂ ਜਿਹੜੀਆਂ ਹੁੰਦੀਆਂ।
ਅੱਛਾ ਜੀ, ਗਿਰਲੈਂਡੋ, ਗਿਰ ਦਾ, ਗਿਰਲੈਂਡੋ ਦਾ।
ਹਾਂ, ਗਿਰ ਦੀ ਵੱਛੀ ਹੈ। ਹਾਂ, ਗਰਲੈਂਡੋ।
ਠੀਕ ਆ, ਠੀਕ ਆ। ਬਾਕੀ ਵੱਛੀ ਦੋਸਤੋ ਇਹਦੀ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ।
ਹਾਂਜੀ।
ਤੇ ਇਸ ਤੋਂ ਬਾਅਦ ਗੱਭਣ ਦੋ ਵਹਿੜਾਂ ਰਹਿ ਗਈਆਂ ਆਪਣੇ ਕੋਲ।
ਨਹੀਂ, ਉਹ ਵਹਿੜਾ ਸੂਈ ਹੈ।
ਠੀਕ ਹੈ ਜੀ,
ਗੱਬਣਾ ਤਾਂ ਆਪਾਂ ਪਹਿਲਾਂ ਸਟਾਰਟਿੰਗ 'ਚ ਦੋ ਵਿਖਾਤੀਆਂ ਨਾ।
ਠੀਕ ਹੈ ਜੀ, ਠੀਕ ਹੈ। ਲੈ ਆਓ ਜੀ।
ਇੱਕ ਮਿੰਟ, ਉਹ ਪਰਲੀ ਵਹਿੜ ਲਿਆ ਚਿੱਟੀ ਤੇ ਵਿਖਾਈ, ਉਸ ਤਰ੍ਹਾਂ ਹੀ ਬਾਹਰ ਬੰਦੇ ਨੂੰ, ਬਾਹਰ ਲਿਆ ਕੇ ਬੰਦੇ ਨੂੰ।
ਠੀਕ ਆ, ਆ ਠੀਕ ਆ। ਅੱਛਾ ਵੀਰ ਅਮਰੀਕ, ਇਹਦੀ ਕੀ ਡਿਟੇਲ ਆ?
ਇਹ ਸਰ ਸੂਈ ਹੋਈ ਆ, 3 ਮਹੀਨੇ ਦੀ ਸੂਈ ਆ, 2 ਮਹੀਨੇ ਦੀ ਗੱਭਣ ਆ ਤੇ ਮਗਰ ਇਹਦੇ ਵੱਛੀ ਆ, ਵੱਛੀ ਵੀ 3 ਮਹੀਨੇ ਦੀ, ਉਹ ਆਪਾਂ ਮਗਰੋਂ ਵਿਖਾ ਦਿਆਂਗੇ।
ਹਾਂਜੀ, ਓਕੇ, ਠੀਕ ਹੈ ਜੀ।
ਦੁੱਧ ਇਹਦੇ ਥੱਲੇ 33 ਪਲੱਸ ਸੀ, ਮਤਲਬ 33 34 ਕਿਲੋ ਦੁੱਧ ਆ, ਰੈਡੀ ਆਪਾਂ ਚੋ ਕੇ ਲਿਆਂਦਾ।
ਜੀ।
ਪਰ ਇਹਨੇ ਅੱਜ ਤੀਜਾ ਦਿਨ ਆਈ ਨੂੰ ਹੋ ਗਿਆ, ਰੰਮੀ ਜਾਂਦੀ ਰੰਮੀ ਜਾਂਦੀ, ਇਹ ਜੀ ਨਹੀਂ ਲਾਇਆ।
ਅੱਛਾ ਜੀ,
ਪਰ ਇਸ ਮੌਕੇ ਤੇ ਵੀ ਇਹਦੇ ਥੱਲੇ ਮੰਨ ਲਓ 20 ਤੋਂ ਪਲੱਸ ਦੁੱਧ ਹੈਗਾ।
20 ਤੋਂ ਪਲੱਸ ਹੈਗਾ, 3 ਮਹੀਨੇ ਦੀ ਸੂਈ ਥੱਲੇ ਵੀ।
ਹਾਂ, 3 ਮਹੀਨਿਆਂ ਦੀ ਸੂਈ ਆ, 2 ਮਹੀਨੇ ਦੀ ਗੱਭਣ ਆ।
ਠੀਕ ਹੈ ਜੀ। ਲਓ ਜੀ, 2 ਮੰਥ ਦੀ ਦੋਸਤੋ ਗੱਭਣ ਚੈੱਕ ਪਾਸ ਆ ਤੇ 20 ਤੋਂ ਪਲੱਸ ਅੱਜ ਵੀ ਜਿਹੜੀ ਆ ਮਿਲਕ ਕਪੈਸਿਟੀ ਇਹਦੇ ਥੱਲੇ ਬਿਲਕੁਲ ਮੌਜੂਦ ਆ, ਠੀਕ ਆ ਜੀ। ਤੇ 30 ਤੋਂ ਪਲੱਸ ਵੀਰ ਕਹਿੰਦਾ ਵੀ ਇਹ ਸਟਾਰਟਿੰਗ ਤੋਂ ਚੱਲੀ ਸੀ। ਤੇ ਸੂਆ ਵੀਰ ਇਹ ਦੂਜਾ ਹੀ ਹੋਊਗੀ ਨਾ, ਸੈਕਿੰਡ ਟਾਈਮਰ ਹੀ ਆ? ਠੀਕ ਹੈ ਜੀ। ਸੋ ਮਗਰ ਫੀਮੇਲ ਕਾਫ ਆ ਦੋਸਤੋ, 3 ਮੰਥ ਦੀ ਜਿਹੜੀ ਆ ਏਜ ਹੈਗੀ ਆ ਫੀਮੇਲ ਕਾਫ, ਤੁਹਾਨੂੰ ਉਹ ਵੀ ਦਿਖਾ ਦਾਂਗੇ।
ਇਹਨੇ ਸਰ ਸੱਜਰ ਨੇ ਦੁੱਧ ਦਿੱਤਾ ਹੈ 42 43 ਲੀਟਰ, ਇਸ ਟਾਈਮ 33 ਲੀਟਰ ਦੁੱਧ ਇਹਦੇ ਥੱਲੇ ਰੈਡੀ ਆ।
ਸੋ ਬਾਕੀ ਜੀ
ਜੇ ਕੋਈ ਭੈਣ ਭਰਾ ਕਹੂ ਇੱਕ ਦੋ ਦਿਨਾਂ ਤਾਈਂ ਜੀ ਲਾ ਜਾਣਾ, ਆਪਾਂ 33 ਲੀਟਰ ਮੰਨ ਲਓ 30 ਤੋਂ ਪਲੱਸ ਦੁੱਧ ਚੋ ਕੇ ਦੇਵਾਂਗੇ।
ਹੁਣ ਇਸ ਟਾਈਮ 30 ਤੋਂ ਪਲੱਸ।
ਹਾਂ, 30 ਤੋਂ ਪਲੱਸ, ਕਿਉਂਕਿ ਇਹਨੇ ਜੀ ਨਹੀਂ ਲਾਇਆ ਤਾਂ ਦੁੱਧ ਇਹਦੇ ਥੱਲੇ 20 22 ਲੀਟਰ ਰਹਿ ਗਿਆ। ਕਿਉਂਕਿ ਆ ਹੁਣ ਵੇਖ ਲਓ ਵੱਖਲ ਵੱਜੇ ਪਏ ਆ, ਪੱਠੇ ਨਹੀਂ ਖਾਂਦੀ, ਭਵੀਂ ਜਾਂਦੀ ਹੈ।
ਮੈਂ ਤਾਂ ਵੀਰ ਅਮਰੀਕ ਦੱਸ ਰਿਹਾ ਸੀ ਵੀ ਪਹਿਲਾਂ 20 ਤੋਂ ਪਲੱਸ ਮੈਂ ਇੱਕ ਦੋ ਵਾਰੀ ਕਹਿ ਦਿੱਤਾ ਵਿੱਚ, ਤੇ ਮਤਲਬ ਕਿ ਜੇ ਤੁਸੀਂ ਆਨੇ ਵੀ ਪੂਰਾ ਤਸੱਲੀ ਨਾਲ ਜ਼ੋਰ ਲਵਾ ਦਈਏ, ਅੱਗੋਂ ਆਈਆਂ ਆਪਣੇ ਕੋਲ ਵੀ ਅਜੇ ਤੇ।
ਹਾਂ, ਅੱਗੋਂ ਆਈਆਂ ਅੱਗੋਂ। ਆਪਾਂ ਅਗਲੇ ਦੇ ਘਰੇ ਇਹਨਾਂ ਚੋ ਕੇ ਲਿਆਂਦਾ 30 ਤੋਂ ਬਾਹਰ, ਪਰ ਇੱਥੇ ਆਣ ਕੇ ਇਹਨੇ ਦਿਲ ਨਹੀਂ ਲਾਇਆ।
ਅੱਛਾ,
ਤੇ 2 ਮਹੀਨੇ ਗੱਭਣਾ, ਮਾਲਕ ਕਹਿੰਦਾ ਵੀ 42 43 ਲੀਟਰ ਦੁੱਧ ਤਾਜੀ ਨੇ ਦਿੱਤਾ ਹੋਊਗਾ, ਜਿਹੜਾ ਅੱਜ ਇਹਦੇ ਥੱਲੇ 30 32 ਲੀਟਰ ਦੁੱਧ ਤਿਆਰ ਆ।
ਠੀਕ ਹੈ, ਠੀਕ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ, ਠੀਕ ਆ। ਤੇ ਇਸ ਤੋਂ ਬਾਅਦ ਅਗਲੀ ਵਾਰ ਕੱਢ ਲਈਏ ਬਾਹਰ ਜੀ, ਠੀਕ ਆ। ਸੋ ਬਾਕੀ ਦੋਸਤੋ ਕੰਟੈਕਟ ਨੰਬਰ ਵੀਰ ਅਮਰੀਕ ਸਿੰਘ ਤੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰਨੀ ਆ। ਐਨੀਮਲ ਬਿਲਕੁਲ ਵੇਰਵਾ ਆਪਾਂ ਤਾਂ ਪਾਈ ਜਾਂਦੇ ਪਏ ਆ ਵੀ ਜਿਹੜੇ ਨੰਬਰ ਵਾਲੀ ਵੈੜ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਉਹਦੀ ਖਾਸ ਕਰਕੇ ਪ੍ਰਾਈਸ ਬਾਰੇ ਗੱਲਬਾਤ ਕਰਨੀ ਹੈ ਤੇ ਤੁਸੀਂ ਪੁੱਛ ਸਕਦੇ ਜੇ, ਠੀਕ ਆ। ਤੇ ਅਗਲੇ ਵੀਰ ਜੀ, ਇਸ ਵੈੜ ਦਾ ਕੀ ਰਿਕਾਰਡ ਆ, ਕੀ ਸੂਈ ਹੈ ਕਿ ਗੱਭਣ ਹੈ?
ਇਹ ਸੰਧੂ ਸਾਹਿਬ ਤਾਜੀ ਸੂਈ ਆ, ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਆ।
ਹਾਂਜੀ, ਚੌਥਾ ਦਿਨ ਸੂਈ ਨੂੰ।
ਮਗਰ ਇਹਦੇ ਵੱਛੀ ਆ, ਆਪਾਂ ਵੱਛੀ ਨਹੀਂ ਦੇਣੀ ਕਿਉਂਕਿ ਇਹ ਨਾ ਮੂਹਰਲੇ ਸੱਜੇ ਥਣ ਤੋਂ ਤਿਲ ਆ।
ਅੱਛਾ ਜੀ,
ਗੱਬਣ ਤਾਂ ਅਗਲੇ ਨੇ ਚੰਗੀ ਭਲੀ ਛੱਡੀ ਸੀ ਤੇ ਪਰ ਹੁਣ ਨਾ ਮੰਨ ਲਾ ਤਿਲ ਆ, ਦੁੱਧ ਆਉਂਦਾ ਉਹਦੇ ਥੋੜਾ ਥੋੜਾ ਆਉਂਦਾ, ਆਪਾਂ ਤਿਲ ਕਹਿ ਕੇ ਦਿਆਂਗੇ।
ਅਗਲੇ ਥਣੋਂ ਤੇਲਾ ਬਹਿਣੀ ਵਾਲੇ ਪਾਸਿਓਂ।
ਕਬਹਿਣੀ ਵਾਲੇ ਪਾਸਿਓਂ ਮੰਨ ਲਓ ਸੱਜਾ ਥਣ ਗਾੜਲਾ, ਮੂਹਰਲਾ ਜਿਹੜਾ ਉਹ ਤਿਲ ਆ।
ਅੱਛਾ, ਤੇ ਇਹ ਕਿਸੇ ਵੀਰ ਨੇ ਖਰੀਦਣੀ ਹੈ, ਇਕੱਲੀ ਵੱਛੀ ਲੈ ਜੇ, ਵੈੜ ਲੈ ਜੇ?
ਵਹਿੜ ਲੈ ਜੇ, ਆਪਾਂ ਬੱਚਾ ਨਹੀਂ ਦਿਆਂਗੇ ਕਿਉਂਕਿ ਵਹਿੜ ਹੁਣ ਇਹ ਮੰਨ ਲਓ ਬਾਹਲੇ ਜਾਇਜ਼ ਰੇਟ ਨਾਲ ਦੇਣੀ ਪੈਣੀ ਆ ਤੇ ਫਿਰ ਵੱਛੀ ਆਪਾਂ ਚੰਗੀ ਆ, ਚਲ ਵੱਛੀ ਰੱਖ ਲਾਂਗੇ।
ਠੀਕ ਹੈ ਜੀ, ਠੀਕ ਆ, ਠੀਕ ਆ।
ਆਹਾ,
ਹੁਣ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਇਸ ਟਾਈਮ 10 ਲੀਟਰ ਬੋਲਾ ਰੈਡੀ ਆ।
10 ਲੀਟਰ, 9-10 ਲੀਟਰ ਜਿਹੜਾ ਹੁਣ ਬੌਲਾ ਹੈ।
ਹਾਂ, 9-10 ਲੀਟਰ ਬੋਲਾ ਰੈਡੀ
ਅੱਜ ਕਿੰਨੇ ਤੀਜੇ ਚੌਥੇ ਦਿਨ ਦੀ ਸੂਈ?
ਆ। 4 ਦਿਨ ਹੋ ਗਏ।
4 ਦਿਨ ਦੀ ਸੂਈ ਹੈ।
ਹਾਂ, ਇਹ ਸੰਧੂ ਸਾਹਿਬ ਮੰਨ ਲਓ ਤਿੰਨਾਂ ਥਾਣਾ ਚੋਂ 18-19 ਲੀਟਰ ਦੁੱਧ ਪਾ ਦੂ।
ਅੱਛਾ ਵੀਰ ਅਮਰੀਕ, ਇਹ ਜਦੋਂ ਖਰੀਦੀ ਸੀ ਉਦੋਂ ਆਪਾਂ ਤਿਲ ਮੰਨ ਕੇ ਲਈ ਆਪ ਵੀ?
ਨਹੀਂ ਨਹੀਂ ਸਰ, ਇਹ ਆਪਣੇ ਮੰਨ ਲਓ ਬੰਦੇ ਕੇ ਮਿੱਤਰ ਤੋਂ ਹੀ ਆਈ, ਉਹਨੇ ਟਿਊਬਾਂ ਟਾਬਾਂ ਚੜਾਈਆਂ, ਮੈਂ ਟਿੱਪ ਕੇ ਨਹੀਂ ਲਿਆਂਦੀ, ਉਵੇਂ ਲੈ ਆਂਦੀ ਤੇ ਉਹ ਮੰਨ ਲਓ ਹੁਣ ਕੰਮ ਟੇਢਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਚਲੋ ਹੁਣ ਆਪਾਂ ਜੋ ਇੱਕ ਤਿਲ ਤਿਲ ਕਰਕੇ ਦੇਣੀ ਆ।
ਆਪਾਂ ਤਿਲ ਕਰਕੇ ਦਿਆਂਗੇ, ਆਪਣੇ ਨਾਲ ਜੋ ਵੀ ਹੋਇਆ ਉਹ ਠੀਕ ਹੀ ਆ।
ਬਿਲਕੁਲ ਜੀ।
ਆਪਾਂ ਤਾਂ ਮੰਨ ਲਓ ਲੈਣ ਦੀ ਤਬਾਰ ਤੇ ਹੀ, ਪਰ ਕੰਮ ਗਲਤ ਹੋ ਗਿਆ।
ਲਓ ਜੀ, ਠੀਕ ਆ। ਸੋ ਮਗਰ ਵੱਛੀ ਹੈ ਜਿਹੜੀ ਦੋਸਤੋ, ਵੀਰਾਂ ਦਾ ਵੀ ਵੱਛੀ ਆਪਾਂ ਨਹੀਂ ਦੇਣੀ ਗੀ ਜਦੋਂ ਸੇਲ ਕਰਦੇ ਆ, ਤੇ ਕੱਲੀ ਵਹਿੜ ਸੇਲ ਕਰਾਂਗੇ, ਠੀਕ ਆ। ਤੇ ਬੌਲਾ ਤੁਹਾਨੂੰ ਦੱਸਤਾ, ਬੌਲੇ ਦੀ ਕਪੈਸਿਟੀ ਦੱਸਤੀ ਅੱਜ 3-4 ਦਿਨਾਂ ਦੀ ਸੂਈ ਦੀ, ਠੀਕ ਆ। ਆ ਲੈ ਆਓ ਜੀ, ਹਾਂਜੀ ਮੋੜ ਲਓ। ਆ ਦੇਖੋ, ਠੀਕ ਆ। ਸੋ ਮੂਹਰਲੇ ਥਣੋਂ ਅਗਲੇ ਥਣੋਂ ਜਿਹੜੀ ਤਿਲ ਆ, ਠੀਕ ਆ। ਅੱਛਾ ਵੀਰ ਅਮਰੀਕ, ਇਸ ਤੋਂ ਬਾਅਦ ਹੋਰ ਵੀ ਵਹਿੜਾਂ ਆਈਆਂ ਆਪਣੇ ਕੋਲ?
ਨਹੀਂ ਬਸ ਸੰਧੂ ਸਾਹਿਬ, ਇਹ 8 ਨਾ ਗਈ ਆਪਾਂ ਵਿਖਾ ਕੇ।
ਇਹੋ ਸੀ? ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਬਾਕੀ ਪਸ਼ੂ ਇਸੇ ਤਰ੍ਹਾਂ ਹੀ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ।
ਡੇਲੀ ਡੇਲੀ ਸਰ ਪਸ਼ੂ ਤਾਂ ਆਉਂਦੇ ਵਿਕਦੇ ਰਹਿੰਦੇ ਆ, ਤਾਂ ਆਪਾਂ ਵੀਡੀਓ ਤਾਂ ਫੇਰ ਪਵਾਈ ਆ ਵੀ ਚਲੋ ਇੰਨੇ ਨਾਲ ਤੁਹਾਡੇ ਜਰੀਏ ਭੈਣ ਭਰਾ ਨਵੇਂ ਆਪਣੇ ਨਾਲ ਜੁੜ ਜਾਣ ਤੇ ਚਲੋ ਨਵੇਂ ਜਿਹੜੇ ਫਾਰਮਰ ਅੱਜ ਚੰਗਾ ਜਾਨਵਰ ਖੜਨਗੇ ਤੇ ਗਾਂਹ ਕਾਮਯਾਬ ਹੋਣਗੇ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਆਪਣੀ ਤਾਂ ਕੋਸ਼ਿਸ਼ ਇਹੋ ਹੀ ਆ।
ਅੱਛਾ ਅਮਰੀਕ ਵੀਰੇ, ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਕਨੈਕਟ ਪਹਿਲਾਂ ਹੀ ਤੁਹਾਡਾ ਕਾਫੀ ਹੈ, ਕਿਉਂਕਿ ਇੱਕ ਲਾਰਜ ਫਾਰਮਰ ਜਿਹੜਾ ਵੀਰ ਹੈਗਾ ਉਹਦਾ ਕਨੈਕਟੀਵਿਟੀ ਪਹਿਲਾਂ ਹੀ ਕਾਫੀ ਵੀਰਾਂ ਨਾਲ ਹੁੰਦੀ ਹੈ।
ਹਾਂਜੀ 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 ਹਾਂਜੀ
ਤੇ ਉਸ ਤੋਂ ਪਹਿਲੀ ਵੀਡੀਓ ਆਪਾਂ ਪਾਈ ਸੀ, ਉਹਦੇ ਨਾਲ ਕੋਈ ਹੋਰ ਤਾਲਮੇਲ ਭੈਣ ਭਰਾਵਾਂ ਨਾਲ ਬਣ ਗਿਆ, ਹੋਰ ਬਣ ਗਿਆ, ਠੀਕ ਹੈ।
ਹਾਂਜੀ ਹਾਂਜੀ, ਹੋਰ ਬਣ ਗਿਆ। ਹਾਂਜੀ
ਤੇ ਬਾਕੀ ਕਾਫੀ ਵੀਰਾਂ ਨੂੰ ਲੋੜ ਹੁੰਦੀ ਹੈ ਕਿ ਚੰਗੇ ਸੀਮਨ ਵਾਲੇ ਪਸ਼ੂ ਖਰੀਦਣ ਦੀ, ਤੇ ਚਲੋ ਭੈਣ ਭਰਾ ਦਿਨ ਬ ਦਿਨ ਆਪਣੇ ਨਾਲ ਜੁੜਦੇ ਜਾਣ ਜਿਹੜੇ।
ਹਾਂਜੀ ਹਾਂਜੀ।
ਤੇ ਨੰਬਰ ਇੱਕ ਵੀਰ ਅਮਰੀਕ ਬੋਲ ਦਿਓ ਆਪਣੇ।
94174 55876।
ਠੀਕ ਹੈ ਜੀ,
ਇੱਕ ਬੇਨਤੀ ਹੋਰ ਆ, ਕਿਸੇ ਵੀਰ ਭਰਾ ਨੇ ਆਉਣਾ ਜਦੋਂ ਪਿੰਡੋਂ ਆਣ ਕੇ ਜੇ ਕੋਈ ਪੁੱਛਦਾ ਵਾ ਤੇ ਅਮਰੀਕ ਸਿੰਘ ਖੂਹ ਵਾਲੇ ਦਾ ਘਰ ਪੁੱਛਣ।
ਹਾਂਜੀ,
ਖੂਹ ਵਾਲਾ ਅਸੀਂ ਵੱਜਦੇ ਆ, ਫਿਰ ਉਹਦੇ ਨਾਲ ਛੇਤੀ ਅਗਲਾ ਘਰ ਦੱਸ ਦਿੰਦਾ, ਉਹ ਤਰ੍ਹਾਂ ਮੁਸ਼ਕਲ ਆਉਂਦੀ ਆ।
ਸਹੀ ਹੈ ਜੀ, ਠੀਕ ਹੈ,
ਚਾਹੇ ਨਾਲ ਫਾਰਮ ਦਾ ਜ਼ਿਕਰ ਕਰ ਦੇਣ ਵੀ ਫਾਰਮ ਆ ਉਹਦਾ ਗਾਈਆਂ ਦਾ, ਤਾਂ ਵੀ ਚੰਗੇ ਜਾਣਦੇ ਆ।
ਬਿਲਕੁਲ ਬਿਲਕੁਲ
ਚਾਰ ਵਾਲੀ ਮਸ਼ੀਨ ਆਪਣੇ ਕੋਲੇ ਵੱਡੀ ਫੋਰ ਲੈਣ, ਉਹਦਾ ਕਰਕੇ ਵੀ ਹਰ ਇੱਕ ਨੂੰ ਪਤਾ, ਤੇ ਚਾਹੇ ਫਿਰ ਖੂਹ ਵਾਲੇ ਦਾ ਜ਼ਿਕਰ ਕਰ ਦੇਣਾ ਫਿਰ ਛੇਤੀ।
ਬਿਲਕੁਲ ਜੀ, ਬਿਲਕੁਲ
ਨੰਬਰ ਆਪਣਾ 94174 55876।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਵੈਸੇ ਵੀਰ ਅਮਰੀਕ ਰੇਟ ਦੀ ਗੱਲ ਕਰ ਲਈਏ, ਰੀਜ਼ਨੇਬਲ ਪ੍ਰਾਈਸ ਹੋਣਗੇ ਵੀ ਕੋਈ ਤਾਂ ਹੁੰਦਾ ਨਾ ਵੀ ਆਪਾਂ ਫੋਨ ਤੇ ਕਰ ਲਈਏ ਕਹਿ ਲਈਏ, ਕਈ ਨਾ ਹਾਈਐਸਟ ਰੇਟ ਨਾ ਹੋਵੇ, ਵੀ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਮੌਜੂਦ ਆ, ਵੀ ਇੱਕ ਕਿਸੇ ਜ਼ਿਮੀਂਦਾਰ ਛੋਟੇ ਵੀਰ ਨੇ ਵੀ ਬਿਲਕੁਲ ਰੀਝ ਪੂਰੀ ਕਰਨੀ ਆ, ਉਹ ਵੀ ਫੋਨ ਲਾ ਲਿਆ ਆਪਾਂ ਨੂੰ, ਵੀ ਵੱਡੇ ਫਾਰਮਰ ਨੂੰ ਤੇ ਚਲੋ ਲਾਉਣਾ ਹੀ ਲਾਉਣਾ, ਬਾਕੀ ਜਿਹੜਾ ਸ਼ੌਂਕ ਰੱਖਦਾ ਬੰਦਾ ਉਹ ਵੀ ਫੋਨ ਲਾ ਲੇ।
ਆਪਾਂ ਵੇਖੋ ਸੰਧੂ ਸਾਹਿਬ, ਜਿਵੇਂ ਆ ਤਿਲ ਆ, ਤਿਲ ਦਾ ਆਪਾਂ 30,000 ਰੇਟ ਕਰਦੇ ਆ।
ਜੀ।
30 ਤੋਂ ਲਾ ਕੇ ਤੇ ਆਪਣੇ ਕੋਲੇ 1.75 ਲੱਖ ਰੁਪਏ ਤਾਈਂ ਗਾਂ ਵਾ ਇਸ ਟਾਈਮ।
ਠੀਕ ਆ। ਜਿਹੜੀ ਵੀਰ ਜੀ ਲਾਸਟ ਆਪਣੇ ਕੋਲ ਹਾਈਐਸਟ ਮਿਲਕ ਕਪੈਸਿਟੀ ਰਹੂਗੀ ਜਿਹੜੀ ਵੈੜ ਦੀ, ਜਿੰਨੀ ਆਪਾਂ ਦਿਖਾਈਆਂ ਨੇ ਹੁਣ, ਕਿੰਨੀ ਕੁ ਮਿਲਕਿੰਗ ਕਰਵਾਉਣੀ ਚਾਹੀਦੀ ਉਸ ਵੈੜ ਨੂੰ ਜਿਹੜੀ ਹਾਈਐਸਟ ਮਿਲਕਿੰਗ ਵਾਲੀ ਆਪਾਂ?
ਹਾਂਜੀ, 42 43 ਲੀਟਰ ਦੁੱਧ ਕੱਢ ਦੇਗੀ ਬਾਈ।
ਠੀਕ ਆ ਜੀ, ਤਾਂ ਤੁਸੀਂ ਦੱਸਿਆ ਸੀ ਵੀ 30 ਲੀਟਰ ਅਕ੍ਰੋਸ ਜਿਹੜਾ ਹੁਣ ਬੌਲੇ ਤੇ ਚੱਲ ਰਹੀ ਆ।
ਹਾਂਜੀ, 40 ਤੋਂ ਪਲੱਸ ਜਾਏਗੀ। ਹਾਂ, 30 ਲੀਟਰ ਬੋਲਾ ਵਾ, 40 ਤੋਂ ਬਾਹਰ ਦੁੱਧ ਕੱਢੇਗੀ
ਠੀਕ ਆ ਵੀਰ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅਮਰੀਕ ਸਿੰਘ।
ਜੇ।
ਪਸ਼ੂ ਵਪਾਰ ਦੇ ਨਾਲ ਨਾਲ ਜਿਹੜਾ ਦੋਸਤੋ ਇੱਕ ਡੇਅਰੀ ਫਾਰਮਿੰਗ ਦੀ ਵੀ ਕਾਫੀ ਨੌਲੇਜ ਆ ਵੀਰ ਨੂੰ। ਡੇਅਰੀ ਫਾਰਮਿੰਗ ਦੇ ਵਿੱਚ ਦੋਸਤੋ ਜਿਹੜੀਆਂ ਕਈ ਚੀਜ਼ਾਂ ਯੂਜ਼ ਹੁੰਦੀਆਂ ਨੇ, ਫੀਡਿੰਗ ਨੂੰ ਲੈ ਕੇ ਹੋ ਜੇ, ਡਾਈਟ ਪਲਾਨ ਨੂੰ ਲੈ ਕੇ ਹੋ ਜੇ, ਉਹ ਵੀ ਕਾਫੀ ਵਧੇਰੇ ਨੌਲੇਜ ਆ ਵੀਰ ਨੂੰ, ਕਾਫੀ ਵਧੀਆ ਇਨਫੋਰਮੇਸ਼ਨ ਬਿਲਕੁਲ ਵੀਰ ਦੇ ਕੋਲੇ ਮੌਜੂਦ ਆ। ਸੋ ਜਿਹੜੇ ਕਿਸਾਨ ਵੀਰ ਬਿਲਕੁਲ ਕਿਸੇ ਅਚਾਰ ਲੈਵਲ ਤੇ ਗੱਲ ਕਰਨੀ ਚਾਹੁੰਦੇ, ਕੋਈ ਸਾਈਲੇਜ ਪਾਉਣਾ ਚਾਹੁੰਦਾ, ਉਹਦੇ ਰਿਗਾਰਡਿੰਗ ਗੱਲਬਾਤ ਕਰਨੀ ਚਾਹੁੰਦੇ ਨੇ, ਕੋਈ ਨੌਲੇਜ ਲੈਣੀ ਚਾਹੁੰਦਾ, ਕੋਈ ਛੋਟੇ ਲੈਵਲ ਤੋਂ ਲੈ ਕੇ ਕੋਈ ਵੀਰ ਇੱਕ ਬਿਲਕੁਲ ਬਰੀਡ ਰੱਖ ਕੇ ਕੰਮ ਚਲਾਉਣਾ ਚਾਹੁੰਦਾ, ਖਾਸ ਤੌਰ ਤੇ ਬਿਲਕੁਲ ਗਾਵਾਂ ਦੀ ਗੱਲ ਕਰ ਲਈਏ, ਤਾਂ ਤੁਸੀਂ ਉਹ ਵੀ ਵੀਰ ਅਮਰੀਕ ਸਿੰਘ ਦੇ ਨਾਲ ਗੱਲਬਾਤ ਕਰਕੇ ਗੱਲਬਾਤ ਕਰ ਸਕਦੇ ਜੇ, ਬਿਲਕੁਲ ਸੰਪਰਕ ਕਰ ਸਕਦੇ ਜੇ। ਪਸ਼ੂ ਬਿਲਕੁਲ ਵਪਾਰ ਦਾ ਕੰਮ ਵੀ ਆ, ਡੇਅਰੀ ਫਾਰਮਿੰਗ ਦਾ ਕੰਮ ਵੀ ਆ ਵੀਰ ਦਾ। ਸੋ ਅੱਜ ਦੋਸਤੋ ਫਿਲਹਾਲ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇਹੋ 8 ਨਗ ਦਿਖਾਉਣੇ ਸੀਗੇ, ਸਾਰੇ ਸੇਲ ਦੇ ਲਈ ਅਵੇਲੇਬਲ ਨੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।